ਝੂਮਰ ਦੇ ਬਾਦਸ਼ਾਹ Baba Pokhar Singh ਦਾ ਨਾਂ ਤਾਂ ਤੁਸੀਂ ਸੁਣਿਆ ਹੀ ਹੋਣਾ। ਜੀ ਹਾਂ, ਤੁਹਾਨੂੰ Baba Pokhar Singh ਦੀਆਂ ਯਾਦਾਂ ਦੇ ਲਈ ਉਹਨਾਂ ਦੀ ਬੇਟੀ ਦੇ ਨਾਲ ਮਿਲਾਉਣ ਜਾ ਰਹੇ ਹਾਂ। ਪੁੱਛਦੇ ਹਾਂ ਉਹਨਾਂ ਤੋਂ ਕੀ ਨੇ ਉਹਨਾਂ ਦੀਆਂ ਯਾਦਾਂ। ਲੈ ਕੇ ਚੱਲਦੇ ਹਾਂ ਪਿੰਡ ਹਸਤਾ ਕਲਾਂ ਵਿਖੇ ਵਿਆਹੀ ਹੋਈ Baba Pokhar Singh ਦੀ ਧੀ ਦਲੀਪ ਕੌਰ ਦੇ ਘਰ।
ਦਲੀਪ ਕੌਰ।
ਦਲੀਪ ਕੌਰ। ਜਦੋਂ ਤੁਹਾਡਾ ਵਿਆਹ ਹੋਇਆ ਇੱਥੇ, ਉਦੋਂ ਉੱਥੇ ਕਿਹੜਾ ਪਿੰਡ, ਝੋਟਿਆਂ ਵਾਲੀ ਤੁਸੀਂ ਹੈਗੇ ਕਿ ਸ਼ਾਹਪੁਰ?
ਸ਼ਾਹਪੁਰੇ ਸੀ।
ਸ਼ਾਹਪੁਰੇ ਸੀਗੇ।
ਹਾਂ, ਸ਼ਾਹਪੁਰੇ ਜਿੱਥੇ ਉਹ ਹੈ ਨਾ ਸਟੋਰ ਬਣਿਆ ਹੋਇਆ ਹੈ ਖਾਦ ਵਾਲਾ।
ਹਾਂਜੀ।
ਇਹਦੇ ਅਗਲੇ ਪਾਸੇ ਗਲੀ ਇਹੀ ਜਾਂਦੀ ਤੇ ਅੱਗੇ ਸਾਡੇ ਘਰ ਹੈ। ਭਰਾਵਾਂ ਦੇ ਨਾਲ ਪਾ ਲਈ।
ਅੱਛਾ, ਤੇ ਤੁਸੀਂ ਆਪਣੇ ਪਿਤਾ ਜੀ ਨੂੰ ਦੇਖਿਆ ਹੈ?
ਹਾਂਜੀ।
ਤੇ ਉਹ ਕਿਸ ਤਰ੍ਹਾਂ ਤੁਹਾਨੂੰ ਮਤਲਬ ਕਰਦੇ ਸੀਗੇ, ਕੋਈ ਯਾਦ ਹੋਵੇ ਤੁਹਾਨੂੰ?
ਬਸ ਇਵੇਂ ਖੇਡਦੇ ਸੀ ਢੋਲ ਤੇ, ਬੋਲੀਆਂ ਪਾਉਂਦੇ ਸੀ ਕਈ, ਉਵੇਂ ਖੇਡੀ ਆਉਂਦੇ ਸੀ।
ਅੱਛਾ, ਤੁਹਾਨੂੰ ਕਿਵੇਂ ਲੱਗਦਾ ਸੀ ਉਸ ਵੇਲੇ?
ਉਸ ਵੇਲੇ ਤਾਂ ਉਹਦੇ ਤੇ ਵੀ ਰੂਹ ਪਾ ਜਾਂਦਾ ਹੈ, ਨਹੀਂ ਤਾਂ ਇੰਨਾ ਸਿਹਤ ਭਾਰੀ ਤੇ ਐਂ ਮੁੰਡਿਆਂ ਤਰ੍ਹਾਂ ਨੱਚਦਾ ਹੈ।
ਅੱਛਾ, ਮਤਲਬ ਸਿਹਤ ਦੇ ਵਿੱਚ ਭਾਰੇ ਸੀਗੇ?
ਹਾਂ, ਸਿਹਤ 'ਚ ਭਾਰੇ ਸੀ।
ਅੱਛਾ।
ਤੇ ਮੁੰਡਿਆਂ ਤਰ੍ਹਾਂ ਹੀ ਨੱਚਦਾ ਸੀ, ਐਂ ਪਾਉਂਦਾ ਹੀ ਹੁੰਦਾ ਸੀ।
ਅੱਛਾ, ਸਾਰੇ ਐਂ ਲੋਕ ਖੜ ਖੜ ਕੇ ਵੇਖਦੇ
ਸਾਡਾ ਵਿਆਹ ਹੋਇਆ ਤੇ ਰਾਤ ਉਦੋਂ ਬਰਾਤ ਰਹਿੰਦੇ ਸੀ ਨਾ, ਤੇ ਢੋਲ ਇੱਧਰੋਂ ਵਧੀਆ ਲੈ ਕੇ ਗਏ ਹੋਏ ਸੀ। ਢੋਲ ਵੱਜਿਆ ਤੇ ਆਪ ਹੀ ਨੱਚਣ ਲੱਗ ਪਿਆ। ਮੈਨੂੰ ਗੁੱਸਾ ਚੜ੍ਹੇ ਵੀ ਇਹ ਵਿੱਚ ਲੱਗ ਪਿਆ ਤੇ ਮੈਂ ਪਿੱਛੇ ਆਖਿਆ ਤੇ ਆਂਦੇ ਉਹ ਭਾਣਜਾ ਨਹੀਂ ਲੱਗਦਾ ਮੇਰਾ? ਆਂਹਦੇ ਭਾਣਜਿਆਂ ਦੇ ਵਿਆਹਾਂ 'ਚ ਮੈਂ ਨੱਚਾਂ ਤੇ ਇਹ ਵੀ ਭਾਣਜਾ ਹੀ। ਭੈਣ ਬਣਾਈ ਜਾਤ ਇਹਨਾਂ ਦੀ ਮੰਮੀ ਸਾਡੀ ਸੀ।
ਅੱਛਾ।
ਇਹ ਵੀ ਭਾਣਜਾ ਹੈ।
ਉਹਨਾਂ ਨੇ ਕਈ ਇਨਾਮ ਵੀ ਜਿੱਤੇ ਸੀਗੇ?
ਬੜੇ ਇਨਾਮ ਜਿੱਤੇ।
ਕਿੱਥੇ ਕਿੱਥੇ ਤੁਹਾਨੂੰ ਕੋਈ?
ਬੜੀਆਂ ਥਾਵਾਂ ਦੇ ਗਣਨੇ ਹੀ ਯਾਦ ਹੈ।
ਅੱਛਾ, ਹੁਣ ਤੁਹਾਨੂੰ ਲੋਕ ਆ ਕੇ ਕਹਿੰਦੇ ਨੇ ਵੀ ਤੁਸੀਂ ਉਹਨਾਂ ਦੀ ਬੇਟੀ ਹੋ, ਤੁਹਾਨੂੰ ਮਾਣ ਹੁੰਦਾ ਇਸ ਗੱਲ ਦਾ?
ਨਹੀਂ, ਹੋਰ ਤਾਂ ਕਦੇ ਕਿਸੇ ਨੇ ਨਹੀਂ ਆ ਕੇ ਪੁੱਛਿਆ।
ਅੱਛਾ।
ਕਈਆਂ ਨੂੰ ਪਤਾ ਹੀ ਕੋਈ ਨਹੀਂ ਮੇਰਾ।
ਅੱਛਾ, ਪਤਾ ਹੀ ਨਹੀਂਗਾ।
ਇਹ ਜਦੋਂ ਮੇਰੇ ਬਾਪੂ ਮੁੱਕੇ ਨੇ ਨਾ, ਤੇ ਉਦੋਂ ਕਈਆਂ ਨੂੰ ਪਤਾ ਲੱਗਿਆ ਵੀ ਇਹਨਾਂ ਦੀ ਵੱਡੀ ਬੇਟੀ ਵੀ ਹੈ।
ਹਾਂਜੀ, ਅੱਛਾ, ਕਿੰਨੇ ਭੈਣ ਭਰਾ ਹੈਗੇ ਹੋ ਤੁਸੀਂ?
ਤੇ ਫਿਰ ਅੱਗੇ ਤਾਂ ਦੋ ਮੇਰੀ ਭੈਣਾਂ ਸੀ, ਉਹ ਮੰਮੀ ਮੇਰੀ ਮੁੱਕ ਗਈ ਸੀ।
ਹਾਂ।
ਉਹ ਵੱਡੀਆਂ ਮੇਰੇ ਤੋਂ ਸੀ।
ਹਾਂਜੀ।
ਤੇ ਅਸੀਂ ਹੁਣ ਪੰਜ ਆਏ, ਦੂਜੇ ਤਿੰਨ ਭੈਣਾਂ ਇਹਨਾਂ ਦੂਸਰੀ ਮੰਮੀ ਚ ਤੇ ਚਾਰ ਭਾਈ।
ਚਾਰ ਭਰਾ।
ਹਾਂਜੀ।
ਤੁਸੀਂ ਫਿਰ ਸਿਰਫ ਘਰ ਦੇ ਕੰਮ ਕਾਜ ਕਰਦੇ ਹੋ?
ਹਾਂ, ਇਹ ਚਾਰ ਪੰਜ ਪੜ੍ਹੇ ਹੋਏ ਆ।
ਹਾਂ।
ਘਰ ਦਾ ਹੀ ਕੰਮ ਕਰ।
ਹੁਣ ਤੁਹਾਨੂੰ ਯਾਦ ਆਉਂਦੀ ਤਾਂ ਕੀ ਖਾਸ ਉਹਨਾਂ ਦੀ ਯਾਦ ਆਉਂਦੀ ਹੈ ਪਿਤਾ ਜੀ ਦੀ?
ਸਾਰੀ ਯਾਦ ਆਉਂਦੀ। ਕਈ ਵਾਰੀ ਆ ਬੱਸਾਂ ਤੇ ਲੱਗਿਆ ਹੁੰਦਾ ਗੀਤ ਲੱਗ ਪਵੇ ਤੇ ਜਿਹੜਾ ਪੰਮੀ ਬਾਈ ਦਾ, ਉਦੋਂ ਵੀ ਵੇਖ ਕੇ ਕਦੇ ਰੋਣ ਆ ਜਾਂਦਾ, ਕਦੇ ਆਖੀ ਤੇ ਵੇਖੋ ਪਿਓ ਸਾਡਾ ਕਿੱਥੇ ਫਿਰਦਾ ਹੈ, ਉੱਚੀਆਂ ਹਵਾਵਾਂ 'ਚ ਤੇ ਅਸੀਂ ਇੱਥੇ।
ਹਾਂ,
ਮਤਲਬ ਜਿਹੜਾ ਉਹ ਪੰਮੀ ਬਾਈ ਝੂਮਰ ਪਾਉਂਦੇ।
ਸਹੀ ਗੱਲ ਹੈ। ਝੂਮਰ ਪਾਉਂਦੇ
ਜਿਹੜਾ ਇੱਕ ਗੀਤ 'ਚ ਉਹਨਾਂ ਨੇ ਲਿਆ ਸੀ ਨਾ।
ਹਾਂ।
ਦੋ ਜਣੇ ਆਉਂਦੇ ਨੇ, ਇੱਕ ਤਾਂ ਸਾਡਾ ਵੀ ਭੂਆ ਦਾ ਮੁੰਡਾ ਏ ਵੀ ਮੇਰੇ ਨਾਲ। ਤੇ ਮੇਰੇ ਬਾਪੂ ਦੇ ਐਨਕਾਂ ਲੱਗੀਆਂ ਹੋਈਆਂ।
ਅੱਛਾ।
ਉਹ ਐਵੇਂ ਹੈ।
ਤੇ ਕੁਲਵੰਤ ਸਿੰਘ ਇਹਨਾਂ ਦਾ ਭਾਈ ਹੈ।
ਕੁਲਵੰਤ ਸਿੰਘ ਤੁਹਾਡਾ ਭਰਾ ਹੈ।
ਕੁਲਵੰਤ।
ਹੁਣ ਤੁਹਾਡੇ ਪਰਿਵਾਰ 'ਚ ਕੌਣ ਪਾਉਂਦਾ ਭੰਗੜਾ?
ਹੁਣ ਇੱਕ ਵਾਰੀ ਛੱਡੀ ਬੈਠੇ ਨੇ।
ਸਾਰੇ ਛੱਡ ਗਏ।
ਹਾਂ।
ਕੈਪਟਨ ਤਾਂ ਕੁਲਵੰਤ ਹੀ ਹੈ, ਪਰ ਬਾਕੀ ਜਾਂਦੇ ਆ।
ਹਾਂ, ਹੁਣ ਅੱਗੇ ਵਿੱਚੋਂ ਥੋੜ੍ਹੀ ਜਿਹੀ ਵੀਡੀਓ ਆਈ ਏ ਵਿੱਚ ਵੀ ਗਏ ਹਨ ਕਿਸੇ ਪਾਸੇ। ਇਹ ਸ਼ੰਮੇ ਨੇ ਵੇਖੀ। ਆਂਹਦੀ ਪਤਾ ਨਹੀਂ ਕਿਸੇ ਪ੍ਰੋਗਰਾਮ ਤੇ ਗਏ, 26 ਜਨਵਰੀ ਤੇ ਤਾਂ ਗਏ ਕੋਈ ਨਹੀਂ।
ਅੱਛਾ।
ਅੱਗੇ ਤਾਂ ਹਰ 26 ਜਨਵਰੀ ਤੇ ਜਾਂਦੇ ਆ।
ਹਰੇਕ ਥਾਂ ਤੇ?
ਹਾਂ, ਨਹੀਂ, ਇੱਥੇ ਦਿੱਲੀ।
ਦਿੱਲੀ ਜਾਂਦੇ। ਦਿੱਲੀ ਤੋਂ ਇਨਾਮ ਵੀ ਮਿਲਿਆ ਸੀਗਾ ਬਾਪੂ ਜੀ ਨੂੰ ਨਾ?
ਮਿਲਿਆ ਸੀ।
ਇਨਾਮ ਤੇ ਅੰਗਰੇਜ਼ਾਂ ਕੋਲ ਵੀ ਮਿਲਿਆ ਸੀਗਾ।
ਹਾਂ।
ਨਾ, ਤਾਂ ਬੜੇ ਹੀ ਜਾਂਦੇ ਰਹਿਣ, ਬੜੇ ਪਾਸੇ।
ਤੋਂ ਪਹਿਲੇ।
ਪਹਿਲਾਂ ਤਾਂ ਇਹ ਘੋਲਾਂ ਵੀ ਕਰਦੇ ਰਹਿਣ।
ਅੱਛਾ।
ਇਹ ਬਾਪੂ ਮੇਰਾ ਤੇ ਚਾਚਾ, ਇਹ ਬਹੁਤ ਕਰਦੇ ਰਹਿਣ ਘੋਲਾਂ।
Baba Pokhar, Baba Pokhari.
ਹਾਂ।
ਅੱਛਾ।
ਤੇ ਬਾਅਦ ਵਿੱਚ ਫਿਰ ਇੱਕੋ ਮੇਰਾ ਚਾਚਾ ਲੱਗਿਆ ਰਿਹਾ ਤੇ ਬਾਪੂ ਛੱਡ ਗਏ।
ਉਮਰ ਵੱਡੀ ਹੋਣ ਕਰਕੇ ਛੱਡ ਗਏ ਹੋਣੇ।
ਹਾਂ, ਨਾਲੇ ਫਿਰ ਇੱਧਰ ਝੂਮਰ ਚ ਹੋ ਗਿਆ, ਰੱਸਾ ਛਿੱਕਣ ਤੇ।
ਰੱਸਾ ਵੀ ਖਿੱਚਦੇ ਸੀ?
ਰੱਸਾ ਵੀ ਖਿੱਚਦੇ ਸੀ।
ਸਭ ਵੱਡੇ ਵੱਡੇ ਇਨਾਮ ਰੱਸੇ ਦੇ ਵਿੱਚ ਉਹਨਾਂ ਨੇ।
ਤੁਸੀਂ ਕਦੇ ਵੇਖਿਆ ਸੀਗਾ ਉਹਨਾਂ ਦਾ ਰੱਸਾ ਖਿੱਚਦੇ?
ਹੋਰ।
ਕਬੱਡੀ?
ਕਬੱਡੀ ਨਹੀਂ ਖੇਡੇ, ਰੱਸਾ ਤੇ ਝੂਮਰ ਇਹ ਹੀ ਆਇਆ ਕੰਮ।
ਕਿੱਥੇ ਤੁਸੀਂ ਵੇਖਿਆ ਸੀਗਾ, ਕੋਈ ਯਾਦ ਹੋਵੇ ਵੀ ਮੇਲੇ
ਘਰੇ ਤਾਂ ਅਸੀਂ ਇਹ ਦੂਜਾ ਆਮ ਜਦੋਂ ਨਹਿਰ ਸਾਡੀ ਤੇ ਖਿੱਚਦੇ ਆ।
ਪ੍ਰੈਕਟਿਸ ਕਰਦੇ ਸੀ।
ਅੱਛਾ।
ਨਹਿਰ ਆਈ ਨਾ ਸ਼ਾਹਪੁਰੇ।
ਹਾਂ।
ਉੱਥੇ ਖਿੱਚਦੇ ਆ ਨਹਿਰ ਤੇ, ਵੇਖੀ ਰੱਖੀ ਤਾਂ।
ਕਿਹੜਾ ਪਿੰਡ ਕਿਹੜਾ ਸੀ ਤੁਹਾਡਾ?
ਸ਼ਾਹਪੁਰਾ।
ਸ਼ਾਹਪੁਰਾ।
ਪਿੰਡ ਵੱਡਾ ਝੋਟਿਆਂ ਵਾਲਾ।
ਮਾਹੂਆਣੇ ਤੋਂ ਅੱਗੇ?
ਹਾਂ।
ਅੱਛਾ, ਸ਼ਾਹਪੁਰਾ ਸੀ।
ਝੋਟਿਆਂ ਵਾਲੇ।
ਸ਼ਾਹਪੁਰਾ।
ਮੇਨ ਪਿੰਡ ਸ਼ਾਹਪੁਰਾ ਸੀ ਤੁਹਾਡਾ?
ਹਾਂ, ਪਹਿਲੇ ਉਹ ਸੀ ਤੇ ਹੁਣ ਬਾਅਦ ਵਿੱਚ ਆਪ ਦੀ ਢਾਣੀ ਬੰਨ੍ਹੀ।
ਨਹੀਂ, ਤੁਹਾਨੂੰ ਕਿਵੇਂ ਆ ਗਿਆ ਫਿਰ ਭੰਗੜਾ?
ਉਹ ਨਾਲ ਭਰਾਵਾਂ ਦੇ ਨਾਲ ਉਵੇਂ ਲੱਗ ਪਏ।
ਉਵੇਂ ਘਰੇ ਹੀ ਲੱਗ ਪੈਂਦੇ ਸੀ।
ਅਸੀਂ ਇੱਕ ਜੇ ਨਹੀਂ ਵੀ ਹੁੰਦਾ ਸੀ ਨਾ ਵੀ ਇਹ ਕੋਈ ਵੀ ਨਹੀਂ ਘਰੇ ਹੈ, ਤਾਂ ਅਸੀਂ ਕੁੜੀਆਂ ਕੁੜੀਆਂ ਵੀ ਚਾਚੇ ਤਾਇਆਂ ਦੀ, ਐਵੇਂ ਹੀ ਲੱਗ ਪੈਂਦੇ।
ਉਹ ਸ਼ੌਂਕ ਪੈ ਗਿਆ ਨਾ।
ਸ਼ੌਂਕ ਪੈ ਗਿਆ। ਤੇ ਹੁਣ ਤਾਂ ਨਹੀਂ ਖੇਡਦਾ, ਅਜੇ ਵੀ ਜੇ ਨਾਲ ਆਈ ਤੇ ਭਰਾ ਖੇਡਦੇ ਪਣ ਤਾਂ ਉਹਨਾਂ ਦੇ ਨਾਲ ਲੱਗ ਪਏ।
ਅਜੇ ਵੀ ਖੇਡਣ ਲੱਗ ਜਾਂਦੇ ਜੀ?
ਹੋਰ।
ਪੂਰੀ ਤਰ੍ਹਾਂ ਮਤਲਬ ਉਦਾਂ ਹੀ?
ਹਾਂ।
ਅੱਛਾ, ਅੱਛਾ।
ਵਿਆਹ ਸ਼ਾਦੀ ਹੋਵੇ ਨਾ ਤੇ ਖੁਸ਼ੀ 'ਚ ਫਿਰ।
ਵਿਆਹ ਸ਼ਾਦੀ ਤੇ ਉਹ ਉਸ ਤਰ੍ਹਾਂ ਪਾਉਂਦੇ ਸੀ।
ਹਾਂ, ਤੇ ਉਂਝ ਹੈ ਜਿਹੜਾ ਪ੍ਰੋਗਰਾਮ ਤੇ ਜਾਂਦੇ ਨੇ, ਉਦੋਂ ਤਾਂ ਉਹਨਾਂ ਦੀ ਆਵਦੀ ਵਰਦੀ ਹੁੰਦੀ ਹੈ।
ਹਾਂ।
ਕਿੱਥੇ ਕੋਈ ਬੁਲਾਵੇ ਸਰਕਾਰੀ। ਤੇ ਜਿਹੜੇ ਵਿਆਹ ਸ਼ਾਦੀ ਤੇ ਨੱਚਦੇ ਨੇ, ਉਹ ਤੇ ਵੀ ਆਮ ਜਿਵੇਂ ਹੀ ਕੱਪੜੇ ਨੂੰ ਉਵੇਂ।
ਘਰ ਦੇ ਵਿੱਚ ਬਾਪੂ ਜੀ ਨੇ ਕਦੇ ਤੁਹਾਨੂੰ ਸਿਖਾਇਆ ਸੀਗਾ ਵੀ ਆ ਜਾਓ ਮੇਰੇ ਨਾਲ ਨੱਚੋ?
ਨਾ। ਨਾ।
ਕੋਈ ਭਰਾ ਨੇ ਸਿਖਾਇਆ ਹੋਵੇ?
ਨਾ।
ਆਪ ਦਾ ਹੀ ਸ਼ੌਂਕ ਸੀਗਾ?
ਆਪ ਦਾ ਹੀ ਸ਼ੌਂਕ।
ਬਸ ਬਾਪੂ ਜੀ ਨੂੰ ਦੇਖ ਦੇਖ ਕੇ ਤੁਹਾਨੂੰ।
ਹਾਂ।
ਅੱਜ ਵੀ ਪੂਰਾ ਐਂ ਪਾ ਲਓਗੇ ਤੁਸੀਂ?
ਹਾਂ, ਤੇ ਭਰਾਵਾਂ ਦੇ ਨਾਲ ਉਵੇਂ ਪੈਰ ਚੱਕ ਲਵਾਂਗੇ। ਆ ਮੇਰੇ ਮੁੰਡੇ ਵੀ ਚੱਕ ਲੈਂਦੇ ਉਵੇਂ ਮਾਮਿਆਂ ਦੇ ਨਾਲ।
ਅੱਛਾ।
ਇਹ ਨਹੀਂ ਆ, ਦੂਜਿਆਂ ਦਾ ਟੱਪਦੇ ਨਹੀਂ ਹੈ।
ਝੂਮਰ ਪੂਰੀ?
ਹਾਂ। ਆਹ ਛੋਟਾ ਜਿਹੜਾ ਨਾਲ ਉਵੇਂ ਬਰਾਬਰ ਹੀ ਨੱਚਦਾ ਜੇ। ਹੁਣ ਜਿੱਥੇ ਟੱਪਦੇ ਪਏ ਹੋਣ ਤਾਂ ਉੱਥੇ ਇਹਦੀ ਚਾਲ ਹੋਰ ਹੁੰਦੀ ਏ, ਦੂਜੇ ਮੁੰਡਿਆਂ ਦੀ ਹੋਰ ਹੁੰਦੀ।
ਇਹਨਾਂ ਦੀ ਤਾਂ ਫਿਰ ਅਸਲੀ ਹੋ ਗਈ ਨਾ ਉਹੀ। ਹਾਂ। ਹੈ ਨਾ, ਦੂਜਿਆਂ ਦੀ ਤਾਂ ਉਹ ਐਵੇਂ ਲੱਤਾਂ ਮਾਰਨ ਵਾਲੀ ਗੱਲ।
ਇੱਕ ਬੜੀ ਕਲਾ ਹੈ, ਆਪਾਂ ਤੋਂ ਤਾਂ ਪੈਰ ਮੇਰੇ ਰੰਗੇ ਚੱਕਿਆ ਹੀ ਨਹੀਂ ਜਾਂਦਾ, ਮੈਂ ਤਾਂ ਵੱਲ ਹੀ ਨਹੀਂ।
ਤੁਸੀਂ ਕੀ
ਆਪਣੇ ਨੇ ਉਹ ਦੂਜਾ ਕੀਤਾ ਏ, ਗਾਣਾ ਲਾਇਆ ਏ।
ਰਾਵੀ ਦੇ ਕੰਢੇ ਵਾਲਾ?
ਨਹੀਂ, ਆਹ ਹਰਭਜਨ ਮਾਨ ਨੇ ਜਿਹੜਾ ਉੱਚੀਆਂ ਲੰਮੀਆਂ ਟਾਹਲੀਆਂ।
ਅੱਛਾ, ਅੱਛਾ, ਹਾਂ।
ਇਹ ਇਹਨਾਂ ਕੋਲੋਂ ਹੀ ਲੈ ਗਏ। ਤੇ ਉਹਦੇ ਤੇ ਉਹਨੇ ਉਹ ਕਰ ਦਿੱਤਾ ਸਾਰਾ ਪ੍ਰੋਗਰਾਮ।
ਤੇ ਇਹ ਮਤਲਬ ਤੁਹਾਨੂੰ ਕੋਈ ਉਹਨਾਂ ਦਾ ਗਾਣਾ ਜੇ ਯਾਦ ਹੈਗਾ ਜਿਹਦੇ ਤੇ ਜ਼ਿਆਦਾ ਬੋਲਦੇ ਹੁੰਦੇ ਸੀਗੇ?
ਨਾ, ਉਹਨਾਂ ਦੇ ਵਾਸਤੇ ਤਾਂ ਸਾਰਾ ਹੀ ਹੈ। ਗਾਣਾ ਲਾਵਣ ਵਾਲੇ ਤਾਂ ਹੋਰ ਹੁੰਦੇ ਸੀ। ਅੱਛਾ। ਇਹ ਤਾਂ ਨੱਚਣ ਤੇ ਹੀ ਹੁੰਦੇ ਆ।
ਇਹਨਾਂ ਨੱਚ ਦੇਣਾ ਵੀ ਜਿਹੜਾ ਮਰਜ਼ੀ ਗਾਣਾ।
ਉਸ ਸਾਜ਼ ਤੇ ਨੱਚ ਦੇਣਾ, ਜਿਸ ਦੇ ਗਾਣਾ ਆਣਾ।
ਅੱਛਾ, ਉਹਦੇ ਤੇ ਨੱਚ ਦਿੰਦੇ ਸੀ।
ਹਾਂ।
ਇੰਨਾ ਵਧੀਆ ਹੁੰਦਾ। ਹਾਂ। ਤੇ ਤੁਹਾਨੂੰ ਉਦੋਂ ਮਾਣ ਤਾਂ ਹੁੰਦਾ ਹੋਣਾ ਵੀ ਸਾਡੇ ਬਾਪੂ ਜੀ ਆਂਦੇ ਪਏ ਨੇ ਜਾਂ ਜਾਂਦੇ ਪਏ ਨੇ।
ਉਹ ਤਾਂ ਹੁੰਦਾ ਹੀ ਸੀ।
ਤੇ ਲੋਕ ਵੀ ਕਿਵੇਂ ਹੱਥਾਂ ਤੇ ਚੱਕ ਕੇ ਲਿਆਂਦੇ ਸੀਗੇ, ਹੈ ਨਾ?
ਬੜੇ ਭਲਵਾਨ।
ਇੱਥੇ ਸਕੂਲ ਵਿੱਚ ਸਦਵਾਇਆ ਇਹ ਸਾਡੇ ਸਕੂਲ ਵਿੱਚ ਐਸੇ ਸਦਵਾਇਆ ਸੀ ਮੇਰੇ ਬਾਪੂ ਨੂੰ, ਹਾਂ।
ਪੈਲਾਂ ਪਾ ਕੇ ਟੁਰਦਾ ਸੀ।
ਅੱਛਾ।
ਵੀ ਸਾਨੂੰ ਰੱਸੇ ਦੇ ਟੀਮ ਬਣਾ ਕੇ ਦੇ ਛਿੱਕਣ ਦੀ। ਇੱਥੇ ਦੋ ਦਿਨ ਛਿਕਾਂਦਾ ਵੀ ਰਿਹਾ ਏ, ਟਾਹਲੀ ਨੂੰ ਬੰਨ੍ਹ ਕੇ। ਅੱਛਾ। ਆਂਹਦਾ ਛਿੱਕੋ। ਹਾਂ। ਵੱਲ ਦੱਸਦਾ ਰਿਹਾ, ਇਸ ਤਰ੍ਹਾਂ ਰੱਸਾ ਬੰਨ੍ਹੀ ਦਾ ਏ ਵੀ ਪੱਟ ਤੇ ਲਿਆ ਕੇ। ਹਾਂ। ਸਾਰਾ ਪਿੱਛੇ ਉਹਨੇ ਆਖਿਆ ਵੀ ਹੁਣ ਮੈਨੂੰ ਨਾ ਗਰਮੀ ਹੈ ਤੇ ਵਿਹਲੇ ਟਾਈਮ ਮੈਂ ਆਵਾਂਗਾ, ਹੁਣ ਮੈਨੂੰ ਟਾਈਮ ਕੋਈ ਨਹੀਂ ਹੈ, ਤੁਹਾਨੂੰ ਮੈਂ ਬਣਾ ਦਿਆਂ। ਫਿਰ ਛੇਤੀ ਡੈਥ ਹੋ ਗਈ।
ਡੈਥ ਹੋਈ ਕਿਵੇਂ ਸੀਗੀ ਕੋਈ?
ਅਟੈਕ ਹੀ ਹੋਈ ਸੀ।
ਅਟੈਕ ਹੋਇਆ ਸੀਗਾ?
ਹਾਂ, ਅਧਰੰਗ ਅਟੈਕ ਹੋਈ। ਹਾਂ। ਅੱਧਾ ਪਾਸਾ ਰੁਕ ਗਿਆ। ਇਹ ਉਦੋਂ ਇੱਧਰ ਪ੍ਰੋਗਰਾਮ ਹੀ ਦੇ ਕੇ ਆਉਂਦੇ ਪਏ, ਬਾਬਾ ਪਤਾ ਨਹੀਂ ਕਿਹੜਾ ਏ, ਸਰਸੇ ਤੋਂ ਅਗਾਂਹ ਕਿ ਕਿਹੜਾ। ਅੱਛਾ। ਉੱਥੋਂ ਆਏ, ਅੰਦਰ ਰਾਹ 'ਚ ਖਾਣਾ ਆਇਆ ਵੀ ਪਤਾ ਨਹੀਂ ਕਿਹੜੇ ਸ਼ਹਿਰ 'ਚ, ਉੱਥੇ ਲੱਥੇ ਨੇ ਖਾਣਾ ਖਾਣ ਦੇ ਤੇ ਲੱਥਾ ਕੋਈ ਨਹੀਂ। ਨਾਲ ਪੋਤਰੇ ਉਹਨਾਂ ਚੱਕ ਕੇ ਤੇ ਕੀਤਾ। ਫਿਰ ਅਬੋਹਰ ਰਹਿੰਦਾ ਸੀ ਮੇਰਾ ਭਰਾ, ਉਹ ਨਾਲ ਉੱਥੋਂ ਹੀ ਪੋਤਰਿਆਂ ਨੇ ਚੱਕਿਆ ਤੇ ਘਰੇ ਲੈ ਗਏ। ਫਿਰ ਦੂਜੇ ਦਿਨ ਦਾਖਲ ਕੀਤਾ। ਮਹੀਨਾ ਕੁ ਕੱਢਿਆ, ਫਿਰ ਦੁਬਾਰਾ ਅਟੈਕ ਹੋਈ ਤੇ ਨਹੀਂ ਬਚਿਆ।
ਕਹਿੰਦੇ ਵੀ ਅੱਜ ਕੱਲ੍ਹ ਦੀ ਜਿਹੜੇ ਪਨੀਰੀ ਹੈ, ਮਤਲਬ ਮੁੰਡੇ ਹੈ ਚਾਹੇ ਕੁੜੀਆਂ, ਮੁੰਡੇ ਤਾਂ ਖਾਸ ਤੌਰ ਤੇ, ਉਹਨਾਂ ਨੂੰ ਇਹ ਸਿੱਖਣਾ ਚਾਹੀਦਾ ਹੈ?
ਸਿੱਖਣਾ ਤਾਂ ਚਾਹੀਦਾ ਹੈ, ਪਰ ਇਹ ਸਿੱਖਦੇ ਨਹੀਂ ਹੈ।
ਸਿੱਖਦੇ ਨਹੀਂ।
ਹਾਂ, ਇਹ ਤਾਂ ਹੁਣ ਸੱਭਿਆਚਾਰ ਹੀ ਹੈ।
ਹੈਗਾ ਤਾਂ ਬਹੁਤ ਵਧੀਆ ਸੱਭਿਆਚਾਰ ਹੈ।
ਹਾਂ, ਤੇ ਇਹ ਸਾਡਾ ਇੱਕ ਹੋਇਆ, ਸਾਨੂੰ ਲੱਗਦਾ ਹੈ ਵੀ ਚੁੱਕ ਲਿਜਾਵੇਗਾ। ਇੱਕ ਮੇਰਾ ਭਤੀਜਾ ਫੌਜ ਵਿੱਚ ਹੈ। ਅੱਛਾ। ਜਦੋਂ ਉੱਥੋਂ ਰਿਟਾਇਰਮੈਂਟ ਹੋਇਆ ਤੇ ਇਹਨੇ ਝੂਮਰ ਫਿਰ ਚੱਕਣੀ ਹੈ, ਇੰਨੀ ਉਮੀਦ ਹੈ।
ਹਾਂ, ਉਹੀ ਫਿਰ ਲਿਆਣਗੇ।
ਹਾਂ, ਉਹਨੂੰ ਅੱਗੇ ਸਾਰਾ ਕੁਛ ਦਿੱਤਾ ਹੋਇਆ। ਜਲਾਲਾਬਾਦ ਵੀ ਇੱਥੇ ਘਣਿਆਂ ਨੂੰ ਸਿਖਾ ਕੇ ਗਏ ਸੀ ਆ ਕਾਲਜ 'ਚ। ਅੱਛਾ। ਇਹ ਮੇਰੇ ਭਤੀਜੇ ਦੀ ਮੁਫਤ ਪੜ੍ਹਾਈ ਹੁੰਦੀ ਰਹੀ। ਇਹ ਬਾਪੂ ਉੱਥੇ ਜਾ ਕੇ ਸਿਖਾਉਂਦਾ ਰਿਹਾ।
ਅੱਛਾ।
ایہہ تاں ہن اسیں آہنے آں بئی اوہ آوے گا تے ایہنے چکنی اے جھومر۔ ایہہ جدوں ڈیتھ ہوئی اے نا باپو دی، ہاں جی۔ اودوں ایہدی نام آیا پیا سی۔ اچھا۔ ایہہ جا کے فیر میرے چھوٹے ویر نے لیا سی، ایہنے کلونت نے۔
ایہناں دا پاکستان دا اوسے دن ہی بن کے آیا سی، مطلب پرمٹ اودھر جان دا۔
اودھر ڈیتھ ہو گئی۔
اودھر اوسے دن اوویں آیا تے اس دن ہی اسیں سانبھیا۔
تے کڑیاں نوں وی ایہہ سکھنا چاہیدا نا؟
سکھنا چاہیدا، سکھدیاں نہیں۔ باپو نے بڑا زور لایا اے۔
اچھا۔
ایہہ بئی تسیں ٹیم بناؤ تے اسیں نال رکھاں گے۔ ایتھے آیا ایہہ ساڈے وی وچکارویں منڈے دا ویاہ آیا، بڑا کڑیاں نوں زور لایا۔ ہاں۔ پر لگیاں نہیں۔ آودی پوتری تے بڑا غصہ ہوندا آ اوہنوں۔ اک ہی آئی ایہہ کلونت دی گڈی، ہور کوئی نہیں آیا۔
تے تہانوں نہیں کدے کہ اوہناں نے کہیا بئی تسیں وی سکھو؟
نہ۔
تہانوں کیوں نہیں کہیا فیر؟
سانوں نہیں کہیا، اودوں وی کماں دا آیا۔
تسیں ویکھ ویکھ کے ہی اوہناں نوں سکھ گئے۔
ہور سانوں زیادہ کم کھیتی باڑی دا کرنا پیندا۔
اچھا، تے کر تسیں فیر وی لیندے جی اوویں؟
ہور۔
ایہہ کیویں کلا آ گئی تہانوں؟
ایہہ فیر جیویں آہندے نیں، جیویں کوئی ہو جاوے، اس طرح کر لوی دا۔
یعنی ماں پیو دے جیہڑے گُر نیں، اوہ وچ اپنے آپ ہی بچے چ آ جاندے۔
آ جاندے نیں۔
اچھا۔ اج کل دی پیڑھی نوں تسیں کہنا چاہندے ہو بئی ایہہ سکھن تے ساڈا ورثہ جیہڑا اگے ودھدا رہوے؟
آہ ہن ایہہ جیہڑے اوہ بناون آپ، جیہڑے ہن آگو، اوہ بناون تاں تاں ہی اے۔ کئی واری تاں آہندے نیں، پر اج کل ہن کڑیاں کوئی منڈیاں نال گھلدا نہیں۔
اچھا۔
یگ دے وچ تبدیلی آ گئی۔
ہاں، زمانہ بدل گیا۔ نہیں تاں کڑیاں تاں بڑا کجھ کر سکدیاں نیں۔
بڑا کجھ کر۔
ہن تسیں وی تاں اینی عمر دے وچ کہہ رہے ہو بئی میں اجے وی جھومر پا لیندے ہو۔
جدوں ویاہ شادی ہوئے تاں لگ
دل کر پیندا بئی اسیں اج
دوجیاں نال کوئی نہیں، جدوں آودے بھرا لگن گے اس
آپدا پریوار۔
سوہنا ڈھول وجدا پیا ہوندا نا اودوں۔
پاکستانوں ہی آئے۔
پاکستان توں آئے سی۔ اوتھے وی پاندے ہوندے سیگے؟
اوتھے۔
تہانوں اوہناں نے گلاں تے دسیاں ہونیاں پچھلیاں بئی اسیں ایں پاندے ہوندے سیگے۔
نہیں، کوئی نہیں دسیاں، اسیں پچھی دے نہیں۔
پچھدے ہی نہیں سی۔
ڈر
ڈر لگدا سی؟
ڈر رہندا۔
کہ اوہ مطلب لڑدے سیگے کہ کٹدے وی سیگے؟
نہ، نہ لڑے کدے، اج کدے جنے زندگی ہوئی جائی، کدے انگل وی نہیں لائی۔
تے فیر وی؟
سارے بھین بھرا۔
اچھا، فیر وی کیوں ڈردے سی؟
اک واری میرے بھرا نے میرے نال غصے ہویا تے اوہ وی پانی پیندا پیا تے میں آکھیا پتہ نہیں جوٹھا بھانڈا وچ گھڑے دے پایا سی۔ ہاں۔ ناں لیا تے اوہنے لتر مار کے بھج گیا، اوہنوں ماریا سو، بھج کے مگروں پھڑ لیا۔ اوہنوں لائی اس وڈے نوں۔
اونج نہیں کدے کسے نال لڑیا؟
نہ، نہ کسے نال لڑیا، نہ کوئی کسے نوں ودھ بولیا ہی نہیں۔
نہیں، جے بولیا نہیں، لڑیا نہیں، فیر تہانوں ڈر کیہدا لگدا سی؟
ڈر تاں فیر وڈیاں توں لگدا ہی اے۔
وڈیاں کر کے، عزت کر کے لگدا سیگا، یعنی عزت مین چیز ہیگی، ہے نا؟ اس کر کے ڈر لگدا۔
بڑے تکڑے جوان ہیگے سن۔
90 ਸਾਲ ਦੇ وی نا اوہ ਇਸ ਤਰ੍ਹਾਂ۔ اوہ اک واری دی گل ہے، اک ایہہ وی یاد والی گل ہے۔ اندرا جی ایہہ 26 ਜਨਵਰੀ ਤੇ ਗਏ ਤੇ ਕਹਿੰਦੇ ਨੇ ਵੀ ਬੜੀ ਗੁੱਸੇ ਵਿੱਚ ਬੈਠੀ، ایہہ مطلب جھاکیاں لگ رہیاں سی۔
اندرا گاندھی؟
ہاں، اندرا گاندھی۔
اچھا، دلی گئے سی؟
دلی گئے سی۔
ہاں جی۔
تاں اوہ فیر بہہ گئے ایہناں دے جھومر ویکھن واسطے، کرسیاں ڈاہ کے تے بہہ گئے، جیویں مطلب عام ویکھی دا ہوندا مجمع۔ تاں اوہ آکھدے وی اج ہسدی نہیں پئی، کہ ڈائریکٹر نے آکھیا وی ایں کریا، کوئی تھوڑا بہتا کوئی چنگا ودھیا کوئی راگ راگنی جیہدے وچ ایہہ خوش ہو جائے۔ تاں ایہہ جدوں ایہدی واری آئی نا، ایہہ Baba Pokhar Singh دی، ایہنے جدوں جھومر پایا نا، تے صحت وچ ਬੜੇ ਭਾਰੇ ਸਨ۔ اور جدوں پیل پائی نا تے اس طرح سریر اڈ اڈ ایں، جدوں ایں نچ کے تے ایں گیڑا ਕੱਢਿਆ نا تے مطلب ڈھول ਦੇ اُتے، اس وقت اوہ ہسن لگ گئی اور اٹھ کے آپ وی نچن لگ گئی۔
اچھا۔
ایہہ ساڈے ایتھے ساگ بنا کے دے کے آؤندے سی رنھ کے۔
اچھا، اندرا گاندھی واسطے گھروں ساگ بنا کے لے جاندے سی اوتھے دین واسطے؟
دین واسطے۔ اوہ فیر فریجاں چ رکھ لیندے آ، جدوں جی کیتا کھا لیا۔
اچھا، اوہناں نے وی ایہہ ایہناں نوں
تے ایہہ جیہڑا ایہناں دے پتا اندرا گاندھی دا، ایہہ پگ وٹی ہوئی ہے ساڈی۔
اچھا۔
ایہہ میرے بھوا دے منڈے نے آپ دی پگ لاہ کے تے اوہدے سر تے رکھی۔
اچھا۔
پنڈت جواہر لال نہرو دے۔
تے تاں ہی فیر کھانا جاندا سیگا اودھر، ساگ جاندا سی۔
ایہناں دے گھرے سدھے جاندا۔
بھرا بنے۔
سدھے ہی گھرے چلے جاندے۔
ہور ایہناں نوں کوئی پچھ پرتیت نہیں ہوندی، گھرے سدھا ہی ہے۔
آ بھائی چارہ بنیا تے فیر تاں۔ اچھا۔ اوتھے ہن وی لوک پچھدے ہونے آ وی Baba Pokhar Singh جی دا گھر کیہڑا ہے، تاں اوہناں نوں تاں ساریاں نوں پتا ہی ہونا ہے نا؟
ہاں، اوہ اوہناں نوں پتا نہیں، ہن بدل گئی تھاں، اگے کچیاں تھاواں آئیاں تے بدل۔
اچھا، ہن پکیاں تھاواں بن گئیاں۔
اوہ تھاواں ونڈیاں گئیاں ہور ہی طرح۔
ہاں۔ تسیں وی، تہاڈے چھوٹے وی بھرا ہیگے نیں؟
ایہہ کلونت ہی چھوٹا۔
اچھا، اوہدے ویاہ تے تسیں پایا سی؟
نہیں، اودوں نہیں پایا، اودوں میرے بچے چھوٹے چھوٹے آ۔
اچھا، تے کم کار وی زیادہ ہونا ہے نا؟
کم وی زیادہ۔
آودے پتراں دے ویاہ۔
آودے پتر دے ویاہ تے۔
اودوں پایا۔
پورا۔ کنی کو دیر تسیں پا سکدے جے جھومر؟
ہن سریر دے حساب نال تھوڑا چر ہی۔
اچھا، نہیں، اگے کنی کو دیر پا لیندے سی؟ کیونکہ ایہدے تے طاقت وی لگدی ہے، ہے نا؟
نہیں، ہن اودوں پا لئی دا، جنا چر لگے رہن، اونا چر کیتی رکھی دا۔
اچھا، جنی دیر نال دے لگے رہے، اونی دیر کیتی جانی۔
آ بھانجے دا ویاہ ہویا تے اوتھے بھرا لگن تے اوہناں دے نال لگ۔